ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗੱਲ ਕਰਾਂਗੇ ਪਲੇਟਲੈਟਸ ਬਾਰੇ। ਇਹ ਕਿਵੇਂ ਬਣਦੇ ਨੇ, ਇਹ ਕਿਵੇਂ ਘਟਦੇ ਨੇ, ਇਹ ਕਿਸ ਤਰ੍ਹਾਂ ਵੱਧਦੇ ਨੇ। ਬੇਸ਼ੱਕ ਜਿਹੜੇ ਪਲੇਟਲੈਟਸ ਹੁੰਦੇ ਨੇ, ਇਹ ਖੂਨ ਦੇ ਵਿੱਚ ਮੌਜੂਦ ਹੁੰਦੇ ਨੇ, ਪਰ ਇਹ ਖੂਨ ਦੇ ਵਿੱਚ ਨਹੀਂ ਬਣਦੇ, ਇਹ ਹੱਡੀਆਂ ਦੇ ਵਿੱਚ ਬਣਦੇ ਨੇ। ਤੁਸੀਂ ਸਹੀ ਸੁਣ ਰਹੇ ਹੋ, ਜੋ ਪਲੇਟਲੈਟਸ ਹੁੰਦੇ ਨੇ, ਹੱਡੀਆਂ ਦੇ ਵਿੱਚ ਬਣਦੇ ਨੇ। ਹੱਡੀਆਂ ਦਾ ਜੋ ਅੰਦਰਲਾ ਗੁੱਦਾ ਹੁੰਦਾ ਹੈ, ਉਹਦੇ ਵਿੱਚ ਇੱਕ ਵੱਡੇ ਤਰ੍ਹਾਂ ਦੇ ਮੈਗਾ ਕੈਰੀਓਸਾਈਟਸ ਕਰਕੇ ਇੱਕ ਸੈੱਲ ਹੁੰਦੇ ਨੇ। ਉਹ ਜਿਹੜੇ ਸੈੱਲ ਹੁੰਦੇ ਨੇ, ਇਹ 5 ਤੋਂ 7 ਦਿਨ ਦੇ ਵਿੱਚ ਹੌਲੀ ਹੌਲੀ ਕਰਕੇ ਖੂਨ ਦੇ ਵਿੱਚ ਝੜਨਾ ਸ਼ੁਰੂ ਕਰ ਦਿੰਦੇ ਨੇ। ਇੱਕ ਸੈੱਲ ਹਜ਼ਾਰਾਂ ਦੇ ਵਿੱਚ ਟੁਕੜਿਆਂ ਦੇ ਵਿੱਚ ਬਿਖਰ ਜਾਂਦਾ ਹੈ, ਜਿਸ ਨੂੰ ਪਲੇਟਲੈਟਸ ਕਿਹਾ ਜਾਂਦਾ ਹੈ। ਤਾਂ ਇਸ ਦਾ ਮਤਲਬ ਇਹ ਹੈ ਕਿ ਜੋ ਪਲੇਟਲੈਟਸ ਹੈ, ਉਸ ਨੂੰ ਬਣਨ ਨੂੰ ਨਾ ਨਾ ਕਰਕੇ ਹਫਤਾ ਤਾਂ ਲੱਗ ਹੀ ਜਾਂਦਾ ਹੈ। ਗੱਲ ਕਰਾਂਗੇ ਡੇਂਗੂ ਵਾਇਰਸ ਦਾ ਪਲੇਟਲੈਟਸ ਦੇ ਨਾਲ ਕੀ ਰਿਲੇਸ਼ਨ ਹੈ। ਜਦੋਂ ਡੇਂਗੂ ਵਾਇਰਸ ਸਰੀਰ ਦੇ ਵਿੱਚ ਐਂਟਰ ਕਰਦਾ ਹੈ, ਉਹ ਹੱਡੀਆਂ ਦੇ ਗੁੱਦੇ ਉੱਤੇ ਜਾ ਕੇ ਹਮਲਾ ਕਰਦਾ ਹੈ ਤੇ ਪਲੇਟਲੈਟਸ ਦੀ ਬਣਨ ਦੀ ਤਦਾਦ ਨੂੰ ਘਟਾ ਦਿੰਦਾ ਹੈ। ਉਹ ਡਾਇਰੈਕਟਲੀ ਪਲੇਟਲੈਟਸ ਨੂੰ ਨਹੀਂ ਤੋੜਦਾ, ਉਹਦੀ ਸਪੀਡ ਨੂੰ, ਪ੍ਰੋਡਕਸ਼ਨ ਨੂੰ ਘਟਾ ਦਿੰਦਾ ਹੈ। ਤੇ ਹੁਣ ਸਵਾਲ ਪੈਦਾ ਹੁੰਦਾ ਕਿ ਪਲੇਟਲੈਟਸ ਨੂੰ ਤੋੜ ਕੌਣ ਰਿਹਾ ਹੈ? ਪਲੇਟਲੈਟਸ ਨੂੰ ਤੋੜਦਾ ਹੈ ਬੋਡੀ ਦਾ ਇਮਿਊਨ ਸਿਸਟਮ। ਜੋ ਆਪਣਾ ਇਮਿਊਨ ਸਿਸਟਮ ਹੈ, ਉਸ ਨੂੰ ਇਹ ਲੱਗਦਾ ਕਿ ਪਲੇਟਲੈਟਸ ਜਿਹੜੇ ਨੇਗੇ ਸਰੀਰ ਦੇ ਵਿੱਚ, ਉਹ ਡਿਫੈਕਟਡ ਹੋ ਚੁੱਕੇ ਨੇ ਤੇ ਉਸ ਨੂੰ ਤੋੜਨਾ ਸ਼ੁਰੂ ਕਰ ਦਿੰਦਾ ਹੈ। ਇਸੇ ਲਈ ਹਰ ਅਲੱਗ-ਅਲੱਗ ਮਰੀਜ਼ ਦੇ ਅਲੱਗ-ਅਲੱਗ ਤਰ੍ਹਾਂ ਦਾ ਪੈਟਰਨ ਦਿਖਣ ਨੂੰ ਮਿਲਦਾ ਹੈ। ਕਈਆਂ ਦੇ ਬਹੁਤ ਜ਼ਿਆਦਾ ਘਟ ਗਏ, ਕਈਆਂ ਦੇ ਨਹੀਂ ਘਟੇ, ਕਈਆਂ ਦੇ ਥੋੜ੍ਹੇ ਘਟੇ। ਉਹਦਾ ਕਾਰਨ ਇਹੀ ਹੁੰਦਾ ਕਿ ਇਮਿਊਨ ਸਿਸਟਮ ਜੋ ਹੁੰਦਾ ਹੈ, ਉਸ ਨੂੰ ਇਹ ਲੱਗਦਾ ਕਿ ਜੋ ਪਲੇਟਲੈਟਸ ਨੇ ਉਹ ਡਿਫੈਕਟਡ ਨੇ ਤੇ ਉਹਨਾਂ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੰਦਾ ਹੈ। ਤੇ ਹੁਣ ਗੱਲ ਕਰਾਂਗੇ ਨਾਰੀਅਲ ਪਾਣੀ, ਕੀਵੀ ਤੇ ਬੱਕਰੀ ਦਾ ਦੁੱਧ, ਇਸ ਦਾ ਪਲੇਟਲੈਟਸ ਦੇ ਨਾਲ ਕੀ ਕਨੈਕਸ਼ਨ ਹੈ। ਦਰਅਸਲ ਅੱਜ ਤੱਕ ਸਾਇੰਸ ਨੇ ਕੋਈ ਡਿਸਕਵਰੀ ਨਹੀਂ ਕੀਤੀ ਜੋ ਦੱਸ ਸਕੇ ਕਿ ਇਹ ਸਾਰੀ ਚੀਜ਼ਾਂ ਦੇ ਨਾਲ ਪਲੇਟਲੈਟਸ ਵੱਧਦੇ ਨੇ ਜਾਂ ਜਲਦੀ ਬਣਦੇ ਨੇ। ਦਰਅਸਲ ਇਹ ਇੱਕ ਪੌਸ਼ਟਿਕ ਆਹਾਰ ਨੇ ਜੋ ਕਿ ਬਿਮਾਰੀ ਨੂੰ ਲੜਨ ਵਾਸਤੇ ਮਦਦ ਕਰਦੇ ਨੇ, ਨਾ ਕਿ ਪਲੇਟਲੈਟਸ ਨੂੰ ਜ਼ਿਆਦਾ ਬਣਾਉਂਦੇ ਨੇ। ਜਿਵੇਂ ਦੱਸਿਆ ਗਿਆ, ਪਲੇਟਲੈਟਸ ਨੂੰ ਬਣਨ ਨੂੰ 5 ਤੋਂ 7 ਦਿਨ ਤਾਂ ਲੱਗਦੇ ਹੀ ਲੱਗਦੇ ਨੇ। ਇਹ ਸਿਰਫ ਪੌਸ਼ਟਿਕ ਆਹਾਰ ਨੇ। ਤੇ ਸਭ ਤੋਂ ਜ਼ਿਆਦਾ ਜ਼ਰੂਰੀ ਇਸ ਫੇਜ਼ ਦੇ ਵਿੱਚ ਜੋ ਹੈ, ਉਹ ਇਹ ਹੈ ਹਾਈਡਰੇਸ਼ਨ। ਬੰਦੇ ਨੂੰ ਪਾਣੀ ਪੀਂਦੇ ਰਹਿਣਾ ਚਾਹੀਦਾ ਹੈ ਇਸ ਫੇਜ਼ ਦੇ ਵਿੱਚ ਇਸ ਬਿਮਾਰੀ ਨੂੰ ਲੜਨ ਵਾਸਤੇ। ਸਤਿ ਸ਼੍ਰੀ ਅਕਾਲ।